ਕੋਈ ਨਹੀਂ ਜੀ ਸੁਣਦਾ, ਵੋਟਾਂ 'ਚ ਹੀ ਸੁਣਦੇ ਨੇ ਸਾਡੀ ਗੱਲ, ਉਦੋਂ ਪਿੱਛੇ ਨਹੀਂ ਕੋਈ ਗੱਲ ਸੁਣਦਾ।
ਆਪਾਂ ਕਮਲੇ ਜਿਹੜੇ
ਹਾਂ, ਜਦੋਂ ਵੋਟਾਂ ਲੈਣੀਆਂ ਉਦੋਂ ਕਿਵੇਂ ਭੱਜਦੇ ਨੇ ਤੇ ਹੁਣ ਕੋਈ ਗੱਲ ਹੀ ਨਹੀਂ ਸੁਣਦਾ ਸਾਡੀ।
ਲੋਕ ਇੱਥੇ ਅੱਜ ਪਰੇਸ਼ਾਨ ਖੜੇ ਆ।
ਸ਼ਾਮ ਨੂੰ ਪੰਜ ਵਜੇ ਕੇ ਘਰੋਂ ਘਰ ਕੱਲ ਛੁੱਟੀ ਆ ਗਈ ਤੇ ਹੋਣਗੇ ਕਦੋਂ
ਬੀਡੀਪੀਓ ਸਾਹਿਬ ਵਿਰੁੱਧ ਕੁਝ ਲਿਖ ਕੇ ਭੇਜੋਗੇ ਐਮਪੀ ਹੋਣ ਦੇ ਨਾਤੇ?
ਨਹੀਂ, ਮੈਂ ਐਮਪੀ ਲਿਖ ਲਿਖ ਕੇ ਨਹੀਂ ਭੇਜੂੰਗਾ, ਮੈਂ
ਕਾਗਜ਼?
ਹਾਂ
ਇਹਨਾਂ ਦੇ ਖਿਲਾਫ ਕਾਰਵਾਈ ਕਰਾਉਂਗਾ, ਕਿਉਂਕਿ ਜੇ ਇੰਨੇ ਦੋ ਵਜੇ ਤੱਕ ਜਿਹੜਾ ਡਿਊਟੀ ਤੇ ਨਹੀਂ ਆਏਗਾ ਅਫਸਰ, ਕਿਸ ਕੰਮ ਵਾਸਤੇ ਸਰਕਾਰ ਨੇ ਰੱਖਿਆ?
ਹੂੰ ਹੂੰ ਕੋਰਟ ਦਾ ਮਸਲਾ ਸੀ, ਬੁਲਾਇਆ ਗਿਆ ਡੀਸੀ ਸਾਹਿਬ ਨੂੰ, ਅੱਜ ਚਲੇ ਗਏ ਲੋਕ ਸਵੇਰ ਦੇ ਖੱਜਲ ਖੁਆਰ ਨੇ। ਨਿਊ ਡਿਊਜ਼ ਲੈਣ ਲਈ ਸਰਦਾਰ ਜੀ ਖੜੇ, ਕਿੰਨੇ ਕਿੰਨੇ ਬਜ਼ੁਰਗ ਬੰਦੇ ਖੜੇ ਆ ਜੀ, ਇਹ ਹਾਲਾਤ ਬਣੇ ਹੋਏ।
ਦੇਖੋ, ਹੁਣ ਆਪਾਂ ਤੁਸੀਂ ਸਾਰੇ ਇਹਨਾਂ ਲੋਕਾਂ ਨੇ ਭੱਜ ਭੱਜ ਕੇ ਵੋਟਾਂ ਪਾਈਆਂ ਸੀ, ਆਪ ਨੂੰ ਬਦਲਾਅ ਲੈਂਦਾ ਸੀ
ਹਾਂਜੀ।
ਨਹੀਂ, ਲੋਕਾਂ ਨੇ ਵੀਰ ਜੀ ਮਾੜਾ ਤਾਂ ਨਹੀਂ ਕਰਨਾ।
ਤੇ ਬਦਲਾਅ ਲਿਆ ਕਿ ਚੰਗਾ ਥੋੜਾ ਕੀਤਾ। ਹੁਣ ਹਾਲਾਤ ਕੀ ਹੈ ਦੇਖੋ, ਕਿਸੇ ਆਪਣੇ ਇੱਥੇ ਦੋ ਤਿੰਨ ਜਗ੍ਹਾ ਤੇ ਹੈ, ਮਮਦੋਟ ਦੇ ਹਾਲ ਸੀਗਾ, ਉੱਥੇ ਹੁਣ ਚਾਲੂ ਕਰਾਤੇ, ਕਹਿੰਦੇ ਕੰਮ ਉੱਥੇ ਚੱਲ ਚਾਲੂ।
ਹੂੰ ਅੱਛਾ, ਹੂੰ
ਮੈਡਮ ਐਸਡੀ ਮੈਡਮ ਵੀ ਉੱਥੇ ਸੀਗੇ, ਉਹਨਾਂ ਨੇ ਮੈਨੂੰ, ਮੈਂ ਪੁੱਛਿਆ ਸੀ ਗੁਰੂ ਸਾਹਿਬ ਕੀ ਹੈ, ਉਹ ਕਹਿੰਦੇ ਵੀ ਉੱਥੇ ਠੀਕ ਚੱਲ ਰਿਹਾ।
ਠੀਕ ਹੈ। ਹੂੰ ਹੂੰ
ਤੇ ਮੈਂ ਫਿਰ ਉੱਥੋਂ ਤਾਂ ਕਰਕੇ ਇੱਥੇ ਐਵੇਂ ਚੱਲ ਦੇਖ ਕੇ ਜੀ ਸਹੀ ਚੱਲ ਰਿਹਾ, ਪਰ ਇੱਥੇ ਵੀ ਹਾਲਾਤ ਉਹ ਹੈ, ਜਿਹੜੇ ਪੰਚਾਇਤ ਸੈਕਟਰੀ ਹੈ ਜਾਂ ਜਿਹੜੇ ਇੱਥੇ ਅਧਿਕਾਰੀ ਨੇ, ਬੀਡੀਪੀਓ ਹੈ, ਉਹ ਇੱਥੇ ਹਾਜ਼ਰ ਨਹੀਂ।
ਹੂੰ ਹੂੰ ਹੂੰ
ਤੇ ਮੈਂ ਤਾਂ ਉੱਥੇ ਵੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਕਿ ਜਿਹੜੇ ਹੁਣ ਉਹਨਾਂ ਦੀ ਲੋਕੇਸ਼ਨਾਂ ਕਰਾ ਲਓ ਕਿੱਥੇ ਹੈ, ਤੇ ਉਹਨਾਂ ਬੰਦਿਆਂ ਨੂੰ ਘਰਾਂ ਨੂੰ ਭੇਜੋ, ਕੋਈ ਆਊਟਸੋਰਸ ਕਰਕੇ ਇੱਥੇ ਨੋਮੀਨੇਸ਼ਨ ਫਾਈਲ ਕਰਾ ਲਓ।
ਹੂੰ ਹੂੰ
ਜੇ ਸੈਕਟਰੀ ਇੱਥੇ ਡਿਊਟੀ ਨਹੀਂ ਦੇਣਗੇ, ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਉਹ ਡਿਊਟੀ ਦੇ ਰਿਹਾ, ਤੇ ਫਿਰ ਉਹ ਕੀ ਕਰਨਗੇ?
ਹੂੰ ਹੂੰ ਹੂੰ
ਸੋ ਇਸ ਕਰਕੇ ਉੱਥੇ ਤਾਂ ਇਹ ਗੱਲ ਹੋਈ ਹੈ ਕਿ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਤੀ ਹੈ। ਇੱਥੇ ਹੁਣ ਮੈਡਮ ਐਸਡੀ ਮੈਡਮ ਆਉਂਦੇ ਆ, ਜਿਹੜੇ ਬੰਦੇ ਅੱਜ ਐਬਸੈਂਟ ਹੈਗੇ ਆ, ਜਿੰਨੇ ਵੀ ਜਿਨ੍ਹਾਂ ਦੀ ਡਿਊਟੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਹੂੰ
ਤੇ ਤੁਹਾਡੇ ਨੋਮੀਨੇਸ਼ਨ ਫਾਈਲਾਂ ਜਿਹੜੀਆਂ ਸਾਰੀਆਂ ਹੋਣਗੀਆਂ, ਇੱਕ ਵੀ ਨਹੀਂ ਰਹਿਣ ਦਿਆਂਗੇ ਜਿਹੜਾ ਕਹੇਗਾ ਮੈਨੂੰ ਮੌਕਾ ਨਹੀਂ ਮਿਲਿਆ। ਸਾਰੀਆਂ ਨਵੀਆਂ ਇਲੈਕਸ਼ਨ ਦੀਆਂ ਹਦਾਇਤਾਂ ਵੀ ਆਈਆਂ। ਤੇ ਉਸ ਤੋਂ ਬਾਅਦ ਆ ਜਿਹੜੀ ਛੋਟੀ ਮੋਟੀਆਂ ਗੱਲਾਂ, ਤੁਸੀਂ ਇੱਕ ਹੁੱਲੜਬਾਜ਼ੀ ਨਾ ਕਰਨਾ ਬਸ।
ਹੂੰ ਲੋਕ ਹੁੱਲੜਬਾਜ਼ੀ ਨਹੀਂ
ਆ ਹੁਣੇ ਥੋੜੀ ਦੇਰ
ਉਹ ਐਮਪੀ ਸਾਹਿਬ ਹੁੱਲੜਬਾਜੀ ਨਾ ਕਰਨਗੇ ਤੇ ਕਰਨਗੇ ਕੀ ਲੋਕ?
ਕਰ ਰਹੇ, ਪਰ ਇੱਥੇ ਲੋਕਾਂ ਨਾਲ ਧੱਕਾ ਹੋ ਰਿਹਾ। ਇੱਥੇ ਜਿਹੜਾ ਬੰਦਾ ਕੋਈ ਤੁਹਾਡੀ ਪਾਰਟੀ ਦੇ ਬੰਦੇ ਅੰਦਰ ਆਏ ਸੀ, ਸਾਬਕਾ ਸਰਪੰਚ, ਇੱਕ ਮਿੰਟ,
ਨਹੀਂ ਆ
ਇੱਥੇ ਸਵੇਰ ਦੇ ਨੌਂ ਵਜੇ ਦੇ ਬੰਦੇ ਖੜੇ ਚੱਲੇ।
ਸਾਬਕਾ ਸਰਪੰਚ ਸਨ, ਉਹ ਵੀਡੀਓ ਵੀ ਨੇ ਸਾਡੇ ਕੋਲ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ।
ਨਹੀਂ ਆ ਆ ਤੇ ਆ ਤੇ ਆ ਤੇ ਦੇਖੋ, ਇਹ ਤਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਤੁਸੀਂ ਅੱਜ
ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ, ਜਿਹੜਾ ਬੰਦਾ ਓਬੇ ਨਹੀਂ ਕਰਦਾ, it means ਕਿ ਉਹ ਖਰੋ ਨੌਕਰੀ ਨਹੀਂ ਚਾਹੁੰਦਾ।
ਹੂੰ ਹੂੰ
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ। ਪਰ ਜਿਹੜਾ ਹੁਣ ਇਹ ਕਰ ਰਿਹਾ ਹੈ, ਇਹ ਤੁਹਾਨੂੰ ਸ਼ੋਰ ਕਰਦੇ ਕਿ ਹੁਣੇ ਥੋੜੀ ਦੇਰ ਮੇਰੀ ਡੀਸੀ ਮੈਡਮ ਨਾਲ ਵੀ ਗੱਲ ਹੋਈ ਸੀ, ਇਸ ਤੋਂ ਪਹਿਲਾਂ ਮਮਦੋਟ ਸੀ ਮੈਂ, ਏਡੀਸੀ ਡੀ ਸਾਹਿਬ ਨਾਲ ਵੀ ਗੱਲ ਹੋਈ ਹੈ।
ਹੂੰ ਹੂੰ
ਇਹ ਕੰਮ ਤੁਹਾਡਾ ਸਹੀ ਅਸੀਂ ਕਰਾਵਾਂਗੇ। ਚੱਲ ਜਿਹੜੇ ਤੁਸੀਂ ਇੱਕ ਤਾਂ ਡਰ ਕੇ ਜਿਹੜੇ ਉਹਨਾਂ ਤੋਂ ਕਹਿੰਦੇ ਕਿ ਉਹ ਕਬਜ਼ਾ ਕਰੀ ਬੈਠੇ ਹੈ, ਉਹਨਾਂ ਦਾ ਕਬਜ਼ਾ ਕਿਸ ਗੱਲ ਦਾ ਹੈ?
ਹੂੰ
ਆਪਾਂ ਇਲੈਕਸ਼ਨ ਲੜਾਉਣਾ ਹੈ, ਇਲੈਕਸ਼ਨ ਉਹ ਵੀ ਲੜਾਉਣ, ਅਸੀਂ ਵੀ, ਸਾਡੇ ਵੀ ਲੋਕ ਲੜਦੇ ਆ।
ਹੂੰ ਹਾਂ,
ਜਿਹੜਾ ਵੋਟਾਂ ਨੂੰ ਜਿੱਤ ਕੇ ਆ ਜਾਏਗਾ ਉਹ ਠੀਕ ਹੈ।
ਲੋਕਤੰਤਰ ਹੈ, ਹਰੇਕ ਨੂੰ ਅਧਿਕਾਰ ਹੈ।
ਲੋਕਤੰਤਰ ਬਿਲਕੁਲ ਅਧਿਕਾਰ ਹੈ, ਵੋਟਾਂ ਪੈਣੀਆਂ ਚਾਹੀਦੀਆਂ, ਇਲੈਕਸ਼ਨ ਹੋਣੇ ਚਾਹੀਦੇ ਹੈ।
ਹੂੰ ਹੂੰ
ਔਰ ਜਿਹੜੇ ਕੁਝ ਲੋਕ ਜੋ ਦੱਸ ਰਹੇ ਕਿ ਪੈਸੇ ਦੇ ਕੇ ਜਾਂ ਕਰਕੇ, ਉਹ ਭੁਲੇਖੇ ਵਿੱਚ ਨਾ ਰਹਿਣ।
ਹੂੰ
ਉਹ ਇਲੈਕਸ਼ਨ ਹੋਊਗਾ ਤੇ ਉਹਨਾਂ ਦੇ ਖਿਲਾਫ ਵੋਟਾਂ ਪੈਣਗੀਆਂ।
ਹੂੰ
ਜਿਹੜਾ ਕਹੇਗਾ ਮੈਂ ਕੱਲਾ ਕੱਲਾ ਪੈਸੇ ਦੇ ਕੇ ਪੰਜ ਸੱਤ ਲੱਖ ਰੁਪਈਆ ਤੇ ਮੈਂ ਸਰਪੰਚ ਬਣ ਜਾਵਾਂਗਾ, ਉਹ ਨਹੀਂ ਹੋਊਗਾ।
ਹੂੰ
ਪੂਰੇ ਇਲੈਕਸ਼ਨ ਹੋਊਗਾ ਜਿੱਥੋਂ ਦੇ ਸਾਡੇ ਲੋਕ ਜੋ ਚਾਹੁਣਗੇ।
ਪੂਰਾ ਲੋਕ ਸਭਾ ਦੇਖਦੇ ਹੈਗੇ ਹੋ, ਇਹ ਹਾਲਾਤ ਜ਼ਿਆਦਾਤਰ ਗੁਰੂ ਹਰਸਹਾਏ ਮਮਦੋਟ ਦੀ ਗੱਲ ਸਾਹਮਣੇ ਆ ਰਹੀ ਹੈ। ਹਾਂ, ਤੁਹਾਡਾ ਜਲਾਲਾਬਾਦ ਵੀ ਹੈ, ਫਾਜ਼ਿਲਕਾ ਵੀ ਹੈ, ਫਾਜ਼ਿਲਕਾ ਦਵਿੰਦਰ ਹੋਰੀ ਵੀ ਦੇਖਦੇ ਆ।
ਢਾਈ ਵੱਜ ਗਏ ਨੇ, ਪੰਜ ਵਜੇ ਨੂੰ ਛੁੱਟੀ ਹੋ ਜਾਣੀ, ਕੱਲ ਛੁੱਟੀ ਆ ਗਈ ਏ।
ਉੱਥੇ ਕੱਲ ਛੁੱਟੀ ਆ ਰਹੀ ਹੈ, ਲੋਕ ਸਵੇਰ ਤੋਂ ਖੜੇ ਆ ਕਿ ਹੁਣ ਹੁਣ ਲੋਕ ਇੱਥੇ ਅੱਜ ਪਰੇਸ਼ਾਨ ਖੜੇ ਆ।
ਹਾਂ, ਸਵੇਰ ਤੇ ਖੜੇ ਢਾਈ ਵੱਜ ਗਏ ਨੇ,
ਬੀਡੀਪੀਓ ਸਾਹਿਬ ਵਿਰੁੱਧ ਕੁਝ ਲਿਖ ਕੇ ਭੇਜੋਗੇ ਐਮਪੀ ਹੋਣ ਦੇ ਨਾਤੇ?
ਸ਼ਾਮ ਨੂੰ ਛੁੱਟੀ ਪੰਜ ਵੱਜ ਕੇ ਘਰੋਂ ਘਰ, ਕੱਲ ਛੁੱਟੀ ਆ ਗਈ ਤੇ ਹੋਣਗੇ ਕਦੋਂ ਕਾਗਜ਼?
ਨਹੀਂ, ਮੈਂ ਐਮਪੀ ਲਿਖ ਲਿਖ ਕੇ ਨਹੀਂ ਭੇਜੂੰਗਾ, ਮੈਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਂਗਾ, ਕਿਉਂਕਿ ਜੇ ਇੰਨੇ ਦੋ ਵਜੇ ਤੱਕ ਜਿਹੜਾ ਡਿਊਟੀ ਤੇ ਨਹੀਂ ਆਏਗਾ, ਉਹ ਅਫਸਰ ਕਿਸ ਕੰਮ ਵਾਸਤੇ ਸਰਕਾਰ ਨੇ ਰੱਖਿਆ?
ਹਾਂ ਹੂੰ ਹੂੰ
ਸੋ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਜਿਹੜੇ ਮੁਲਾਜ਼ਮ ਨਹੀਂ ਆਏ ਉਹ ਵੀ ਹੋਊਗਾ।
ਹੂੰ ਹੂੰ
ਤੇ ਅਸੀਂ ਅੱਜ ਅੱਜ ਸਾਡੀ ਲੋੜ ਹੈ ਸਾਨੂੰ ਕਿ ਅਸੀਂ ਨੋਮੀਨੇਸ਼ਨ ਫਾਈਲ ਕਰਾਈਏ ਤਾਂ ਕਿ ਸਾਡੀਆਂ ਨੋਮੀਨੇਸ਼ਨ ਭਰੀਆਂ ਜਾਣ, ਉਹਦਾ ਇਲੈਕਸ਼ਨ ਲਈਏ ਆ।
ਹੂੰ
ਤੇ ਜਿਸ ਤਰ੍ਹਾਂ ਦਾ ਇਹ ਕਰਾਰ ਹੈ ਸਾਡੇ ਮਮਦੋਟ ਚ ਹੈ, ਗੁਰੂ ਸਾਹਿਬ ਚ ਹੈ, ਜਲਾਲਾਬਾਦ ਚ ਹੈ ਤੇ ਕਿਸੇ ਹੋਰ ਜਗ੍ਹਾ ਤੇ, ਮੈਂ ਸਾਰੇ ਜਗ੍ਹਾ ਫੋਨ ਕਰਕੇ ਪਤਾ ਕੀਤਾ, ਹੋਰ ਕਿਸੇ ਜਗ੍ਹਾ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਹੂੰ ਹੂੰ ਹਾਂ, ਆ ਤਿੰਨ ਹਲਕੇ ਹੀ ਆ।
ਆਹ ਤਿੰਨ ਹਲਕੇ ਦਾ ਇਹ ਤਾਂ ਰੱਬ ਦੇ ਪਤਾ ਨਹੀਂ ਕਿਸ ਤਰ੍ਹਾਂ ਦੇ ਕੈਂਡੀਡੇਟ ਜਿਤਾ ਕੇ ਲੋਕਾਂ ਨੇ ਭੇਜਿਆ।
ਹਾਂ ਹਾਂ
ਇਹ ਸਭ ਪੈਸੇ ਇਕੱਠੇ ਕਰਨ ਤੇ ਲੱਗੇ ਹੈ, ਜੋ ਲੋਕਾਂ ਦੀਆਂ ਜੋ ਲੋਕ ਸਾਨੂੰ ਦੱਸਦੇ, ਪਰ ਇਹਨਾਂ ਨੂੰ ਉਹ ਭੁਲੇਖਾ ਹੈ ਕਿ ਉਹ ਜਿਹੜੇ ਪੈਸੇ ਦੇ ਕੇ ਵੀ ਸਰਪੰਚ ਬਣ ਗਏ।
ਹੂੰ
ਨਹੀਂ,
ਇੱਥੇ ਇਹਨਾਂ ਦੇ ਬਲਾਕ ਪ੍ਰਧਾਨ ਸੀ ਦੋ, ਤੋਂ ਸਵੇਰ ਦੇ ਮੈਨੂੰ ਫੋਨ ਕਰੇ, ਜਦੋਂ ਮੈਂ ਆਇਆ ਤਾਂ ਰੋਪ ਹੈ ਜੀ, ਕਹਿੰਦੇ ਆ ਜੀ ਬਦਲਾਵ ਤੋਂ ਅਸੀਂ ਕੀ ਲੈਣਾ ਤੇ ਹਾਲਾਤ ਤੁਸੀਂ ਆਪ ਦਾ ਸੀ ਬੂਟਾ ਮਿੱਡਾ ਜੀ ਕੋਈ ਤੇ ਇੱਕ ਹਰਭਜਨ ਛਿੱਲੀਆਂ ਸੀ।
ਬਲਾਕ ਪ੍ਰਧਾਨ ਆਪ ਵਾਲਾ ਸੀ, ਉਹ- ਉਹਨਾਂ ਨੂੰ ਵੀ ਨਹੀਂ ਮਿਲ ਰਿਹਾ।
ਹਾਂ, ਉਹਨੇ ਤਾਂ ਕੱਪੜੇ ਪਾੜਦੇ ਜੀ ਆਪਦੇ। ਇੱਥੇ ਬੜੀ ਤਗੜੀ ਬਹਿਸ ਹੋ ਕੇ ਹਟੀ ਹੈ। ਭੀਮ ਜੀ, ਤੁਸੀਂ ਬਲਾਕ ਪ੍ਰਧਾਨ ਹੋ, ਤੁਹਾਡੇ ਇੱਥੇ ਵਰਕਰਾਂ ਰਾਣਾ ਸੋਢੀ ਹੋਰਾਂ ਨਾਲ ਹੁੰਦੇ ਸੀ ਪਹਿਲੇ। ਇਹ ਕਹਿੰਦੇ ਵੀ ਅਸੀਂ ਤਾਂ ਕਾਂਗਰਸੀ ਸੀ, ਰਾਣਾ ਜੀ ਚਲੇ ਗਏ, ਰੋ ਰਹੇ ਸੀ, ਮੇਰੇ ਕੈਮਰੇ ਦੇ ਵਿੱਚ ਦਿਖਾਉਂਦੇ ਤੁਹਾਨੂੰ ਵੀ।
ਤੇ ਉਦੋਂ ਵੀ ਇਹ ਕੁਝ ਹੋਇਆ ਸੀ, ਉਦੋਂ ਕੀ ਨਹੀਂ ਲਿਆ ਹੈ।
ਹਾਂ, ਉਹਨਾਂ ਨੇ ਕਿਹਾ, ਮੈਂ ਕੱਲ ਕਿਹਾ ਜੀ।
ਉਦੋਂ ਵੀ ਇਹੋ ਕੁਝ ਹੀ ਹੋਇਆ, ਐਵੇਂ ਗੱਲ ਸਹੀ ਤੁਹਾਡੀ।
ਅਸੀਂ ਪਿਛਲੇ ਚਾਰ ਦਿਨਾਂ ਤੋਂ ਦੋਨੋਂ ਬਲਾਕ ਪ੍ਰਧਾਨ ਇੱਥੇ ਆਉਂਦੇ ਰਹੇ ਹਾਂ।
ਹਾਂਜੀ
ਬਿਲਕੁਲ ਜਿਹੜੇ ਲੋਕ ਨੇ ਉਹ ਸੱਚੇ ਨੇ, ਕੋਈ ਗੱਲ ਨਹੀਂ ਕਿਸੇ ਦੀ ਸੁਣੀ ਜਾ ਰਹੀ।
ਹਾਂ
ਕੋਈ ਨਹੀਂ ਜੀ ਸੁਣਦਾ, ਵੋਟਾਂ 'ਚ ਹੀ ਸੁਣਦੇ ਨੇ ਸਾਡੀ ਗੱਲ, ਉਦੋਂ ਪਿੱਛੇ ਨਹੀਂ ਕੋਈ ਗੱਲ ਸੁਣਦਾ ਸਾਡੀ।
ਇਹ ਇੱਥੇ ਇੱਥੇ ਲੋਕ ਖਰਾਬ ਹੋ ਰਹੇ ਨੇ। ਕੋਈ ਕਿਸੇ ਨੂੰ ਇੱਕ ਇੱਕ ਵਾਰੀ ਪੁੱਤਰ ਦੇ ਦਿੱਤਾ ਜਾਂਦਾ, ਉਦੋਂ ਬਾਅਦ ਕੋਈ ਕਿਸੇ ਦੀ ਗੱਲ ਨਹੀਂ ਸੁਣੀ,
ਹਾਂ, ਜਦੋਂ ਵੋਟਾਂ ਲੈਣੀਆਂ ਉਦੋਂ ਕਿਵੇਂ ਭੱਜਦੇ ਨੇ ਤੇ ਹੁਣ ਕੋਈ ਗੱਲ
ਹੂੰ
ਕਿਉਂਕਿ ਜਿਹੜਾ ਚੋਣ ਕਮਿਸ਼ਨ ਆਪ ਵਾਲੇ ਕਹਿੰਦੇ ਵੀ ਸਾਡਾ ਇਲੈਕਸ਼ਨ ਹੋਣਾ ਚਾਹੀਦਾ ਹੈ, ਅਸੀਂ ਫਿਰ, ਅਹ, ਸੱਥਾਂ 'ਚ ਸਰਕਾਰ
ਹੀ ਨਹੀਂ ਸੁਣਦਾ ਸਾਡੀ।
ਬੀਡੀਪੀ ਨੰਬਰ ਲਾ।
ਚੱਲੂਗੀ, ਆਹ ਸਾਡੀ ਸੱਥਾਂ 'ਚ ਸਰਕਾਰ ਚੱਲੂਗੀ, ਪਰ ਕੋਈ ਸੱਥਾਂ 'ਚ ਨਹੀਂ ਚੱਲਦੀ।
ਹਾਂ ਹਾਂ।
ਇਹ ਲੋਕਾਂ ਨੇ ਵੇਖ ਲਿਆ ਵੀ ਕਿਹੜੀ ਇਹਨਾਂ ਦੀ ਸੱਥ 'ਚ ਸਰਕਾਰ ਚੱਲਦੀ ਹੈ।
ਇਹ ਵੀ।